ਇਹ ਦੇਖੋ ਜੀ, ਮਿਤੀ 12/1 ਦੀ ਗੱਲ ਹੈ, 25 ਦੀ। ਇਹਨਾਂ ਦਾ ਝਗੜਾ ਹੋਇਆ ਸੀਗਾ ਕਿ ਤਿੰਨ ਜਣਿਆਂ ਨੇ ਬੰਦੇ ਨੂੰ ਘੇਰ ਕੇ ਕੁੱਟਿਆ ਸੀ। ਉਹਦੇ ਘਰੇ ਆ ਗਏ ਤੇ ਉੱਥੇ ਆ ਕੇ ਉਹਦੀ ਕੁੱਟਮਾਰ ਕੀਤੀ, ਗੋਲੀ ਚਲਾਈ। ਉਹ ਗੋਲੀ ਜਿਹੜੀ ਹੈ ਉਹਦੀ ਭਰਜਾਈ ਨੂੰ ਲੱਗੀ ਸੀ, ਜਿਹਦੇ ਸਬੰਧ ਵਿੱਚ ਤਿੰਨ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਹਦੇ ਵਿੱਚੋਂ ਅਸੀਂ ਦੋ ਬੰਦੇ ਅਰੈਸਟ ਕਰ ਲਏ ਤੇ ਇੱਕ ਉਹਨਾਂ ਕੋਲੋਂ ਜਿਹੜਾ ਪਿਸਤੌਲ ਹੈ ਬਰਾਮਦ ਕਰ ਲਿਆ।
ਕਿੰਨਾ ਕਿੰਨਾ ਖਿਲਾਫ ਪਰਚਾ ਦਰਜ ਕੀਤਾ, ਕੀ ਨਾਮ ਨੇ ਜੀ ਉਹਨਾਂ ਦੇ, ਕਿੰਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ?
ਇੱਕ ਹੈਗਾ ਜੀ ਮੁੰਨੀ, ਉਹ ਕਟਿੰਗ ਦਾ ਕੰਮ ਕਰਦਾ, ਇੱਕ ਸਨੀ ਹੈ ਤੇ ਇੱਕ ਹੈਗਾ ਰੂਪਾ। ਇਹ ਤਿੰਨ ਜਣੇ ਗੁਰੂਹਰਸਹਾਏ ਦੇ ਰਹਿਣ ਵਾਲੇ ਆ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਹਦੇ ਵਿੱਚੋਂ ਆਪਾਂ ਸਨੀ ਤੇ ਮੁੰਨੀ ਦੀ ਗ੍ਰਿਫਤਾਰੀ ਕਰ ਲਈ, ਹਾਲੇ ਇੱਕ ਜਿਹੜਾ ਭਗੌੜਾ ਹੈ।
ਕੋਈ ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਜਿਹੜੇ ਬਰਾਮਦ ਕਰ ਲਏ?
ਹਾਂਜੀ, ਹਾਂਜੀ, ਪਿਸਤੌਲ ਬਰਾਮਦ ਹੋ ਗਿਆ ਜੀ, ਉਹ ਨਜਾਇਜ਼ ਹੀ ਹੈ।
ਕਿ ਉਸਨੇ ਮੰਨਿਆ ਜੀ, ਪਹਿਲਾਂ ਵੀ ਗੋਲੀਬਾਰੀ ਕਈ ਵਾਰੀ ਸ਼ਹਿਰ ਦੇ ਵਿੱਚ ਚੱਲੀ ਹੈ, ਕਿ ਇਹਨੇ ਚਲਾਈ ਹੋਵੇ, ਪੁੱਛਗਿੱਛ ਦੌਰਾਨ ਸਾਹਮਣੇ ਆਇਆ ਹੋਵੇ ਕੁਛ ਜੀ?
ਨਹੀਂ, ਅਜੇ ਇਹੀ ਗੱਲ ਨਹੀਂ ਉਹਨੇ ਕੋਈ ਮੰਨੀ।
ਤੀਸਰੇ ਮੁਲਜ਼ਮ ਨੂੰ ਫੜਨ ਵਾਸਤੇ ਕੋਈ ਟੀਮਾਂ ਬਣਾਈਆਂ ਸੀ?
ਹਾਂਜੀ, ਬਿਲਕੁਲ ਜੀ, SHO ਦੀ ਟੀਮ ਬਣਾਈ ਹੋਈ ਹੈ ਤੇ ਇਹਨਾਂ ਨੇ ਰੇਡ ਵੀ ਕੀਤੇ ਹੈ ਤੇ ਆਪਾਂ ਉਹਨੂੰ ਜਲਦੀ ਫੜ ਲਾਂਗੇ।
ਜਿਹੜਾ ਇੱਕ ਭਗੌੜਾ ਕਹਿ ਰਹੇ ਜੀ, ਪੁਲਿਸ ਨੂੰ ਕੀ ਉਮੀਦ ਹੈ, ਕਿੰਨੇ ਦਿਨਾਂ ਤੱਕ ਉਹਦੀ ਗ੍ਰਿਫਤਾਰੀ ਕਰ ਲਈ ਜਾਏਗੀ?
ਦੇਖੋ ਜੀ, ਸਾਨੂੰ ਤਾਂ ਉਮੀਦ ਹੈ ਅਸੀਂ ਸਵੇਰੇ ਫੜ ਲਾਂਗੇ, ਪਰ ਸਾਡੀ ਕੋਸ਼ਿਸ਼ ਹੈ।